ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤਰੀਕ ਹੈਗੀ ਅੱਜ ਬਈ ਚੌਦਾਂ ਪੰਜ ਦੋ ਹਜ਼ਾਰ ਪੱਚੀ। ਅੱਜ ਦੇਖਦੇ ਹਾਂ ਤੂੜੀ ਕੀ ਰੇਟ ਜਾਂਦੀ ਆ। ਲਓ ਜੀ, ਨਾਗ ਆਏ ਪੰਜ ਅੱਜ ਜੀ, ਦੇਖਦੇ ਹਾਂ ਕੀ ਰੇਟ ਜਾਂਦੇ ਆ। ਲਓ ਜੀ, ਬੋਲੀ ਸਟਾਰਟ ਹੋ ਗਈ।
ਬੋਲ ਬਾਈ, ਪੰਜ ਗਏ ਵਾਲਾ ਤੂੰ ਜਾੜੂ ਵੀ।
ਨਹੀਂ, ਸਹੀ ਗੱਲ ਆ, ਮੁੜ ਕੇ ਵਾਲਾ ਲੈ ਲੈਂਦਾ ਮੁੜ ਕੇ।
ਬਾਈ ਸਮਾਲਸਰ ਜਾਏਗਾ, ਅੱਠ ਸੌ ਰੁਪਇਆ ਕਿਰਾਇਆ। ਬੋਲੋ ਬਾਈ, ਖਾਲੀ ਤੁਲੀ ਅਗਲੇ ਦਾ। ਦੋ ਸੌ, ਦੋ ਸੌ, ਦੋ ਸੌ ਦਸ, ਪੰਦਰਾਂ, ਵੀਹ, ਪੱਚੀ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਰੁਪਏ। ਬੋਲਾਂ ਬਾਈ ਕਿਨੇ? ਦੋ ਸੌ ਪੈਂਹਠ ਰੁਪਏ ਜੀ।
ਲਓ ਜੀ, ਪਹਿਲੀ ਟਰਾਲੀ ਲੱਗ ਗਈ ਦੋ ਸੌ ਤੇ ਪੈਂਹਠ ਰੁਪਏ ਤੇ ਨਾਗ ਰਹਿ ਗਏ ਜੀ ਇੱਕ, ਦੋ, ਤਿੰਨ ਤੇ ਦੋ, ਪੰਜ ਜੀ। ਹੋਰ ਬਈ ਪੰਜ ਨਾਗ ਰਹਿ ਗਏ, ਤਿੰਨ ਟਰਾਲੀਆਂ ਜਿਹੜੀਆਂ ਪੰਡਾਂ ਵਾਲੀਆਂ ਤੇ ਦੋ ਟਰਾਲੀਆਂ ਜਾਲੀ ਵਾਲੀਆਂ ਰਹਿ ਗਈਆਂ। ਲਓ ਜੀ,
ਬੋਲੋ ਜੀ।
ਕੋਈ ਨਹੀਂ ਵੀਰੇ, ਉਹ ਕਰਾ ਲਾਂਗੇ।
ਢਾਈ ਸੌ ਰੁਪਿਆ, ਢਾਈ ਸੌ ਚੁੰਜਾ।
ਹੈ ਨਾ, ਇੱਕ ਸ਼ਹਿਰ ਵਾਸੀ ਜੀ ਆ ਗੁਰਤੇਗ ਬਹਾਦਰ ਨਗਰ ਚ ਆ ਬਾਈ ਜਾੜੂ
ਹਾਂ ਬਈ, ਚੁੰਜਾ।
ਉਸੇ ਗਲੀ 'ਚ ਹੀ। ਹਾਂ ਬਾਈ ਸਿੰਘ, ਉਸੇ ਗਲੀ 'ਚ ਹੀ।
ਸਮਾਲਸਰ ਜਾਓਗੇ?
ਲਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ।
ਬਸ ਆ ਬਾਈ ਨੂੰ
ਅੱਠ ਸੌ ਰੁਪਿਆ ਕਿਰਾਇਆ।
ਬਾ- ਬਾਈ ਤੇਰੇ ਨਾਲ ਹੀ ਚਲਾ ਗਿਆ।
ਖਾਲੀ ਤੁਲੀ ਤੇਰੀ ਚਾੜੂ ਹੈ ਬਾਈ। ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਦੋ ਸੌ ਪਝੱਤਰ। ਬੋਲਾਂਗੇ ਨੇ ਦੋ ਸੌ ਪਝੱਤਰ ਰੁਪਏ ਬਾਈ ਜੀ।
ਲਓ ਜੀ, ਇਹ ਲੱਗ ਗਈ ਦੋ ਸੌ ਤੇ ਪਝੱਤਰ ਰੁਪਏ ਜੀ। ਦੂਸਰੀ ਟਰਾਲੀ ਲੱਗੀ ਦੋ ਸੌ ਤੇ ਪਝੱਤਰ ਰੁਪਏ ਲੱਗੀ ਜੀ। ਲਓ ਜੀ, ਨਗ ਰਹਿ ਗਏ ਤਿੰਨ ਤੇ ਦੋ, ਪੰਜ, ਪੰਜ ਨਗ ਰਹਿ ਗਏ ਹੋਰ। ਇੱਧਰ ਬਾਈ ਹਰੇ ਚਾਰੇ ਦੀ ਟਰਾਲੀ ਵੀ ਖੜੀ ਆ।
ਭਰਾਵਾ ਇੱਥੇ ਸ਼ਹਿਰ ਚ ਲਾਉਣੀ ਹੈ।
ਉਹ ਭਰਾਵਾ ਮੋੜਦਾ ਕਰਨਾ ਬਹੁਤ ਔਖਾ ਹੁੰਦਾ ਗਲੀਆਂ ਤੇ।
ਸਮਾਨ ਸਰ ਲੱਲੇ ਅੱਠ ਸੌ ਰੁਪਏ ਤੇ
ਜੇ ਤੂੰ ਆਇਆ ਨਾ ਤੇਰਾ ਹੱਲ ਪੱਕਾ ਮੈਂ ਨਾ ਹੁੰਦਾ ਕੇਵਲ ਨੇ ਕਰ ਦੇਣਾ ਤੇਰਾ ਹੱਲ।
ਉਹ ਬੋਲਿਆ ਨਹੀਂ ਅਗਲਾ, ਉਹਨੇ ਆਪਦਾ ਪਰਤਾ ਵੇਖਣਾ। ਸ਼ਹਿਰ ਦੀ ਲਾਉਣੀ ਕਿੱਥੇ ਲਾਉਣੀ ਇਹ ਬਈ ਓਏ?
ਇਹਦਾ ਜਲਾਲ ਵਾਲੇ ਰੋਡ ਤੇ ਲਾਉਣੀ ਹੈ, ਜਲਾਲ ਵਾਲੇ ਰੋਡ ਤੇ।
ਹਾਂ, ਜਲਾਲਿਆਣੇ ਰੋਡ
ਉੱਥੇ ਕੰਡਾ
ਆਪਣੀ ਖਾਲੀ ਤੁਲੀ ਹੋਣੀ ਹੈ ਨਾ?
ਨਹੀਂ ਹੈ।
ਕੰਡਾ ਉੱਥੇ ਹੀ ਹੈ, ਆਮਣੇ
ਖਾਲੀ ਤੁਲੀ ਆ,
ਹਾਂ ਬਾਈ, ਕਿੱਧਰ ਗਿਆ?
ਸਾਹਮਣੇ ਕੰਡੇ ਸਾਡੇ ਘਰ ਦੇ ਕੋਲੇ ਦੋ ਕੰਡੇ ਉੱਥੇ।
ਪਤਾ ਮੈਨੂੰ। ਹਾਂ
ਹਾਂ, ਗੋਲਡਨ ਵਾਲੇ ਦੇ
ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ।
ਹੋਣਾ
ਫਾਟਕ ਦੂਰੇ ਨਹੀਂ ਯਾਰ।
ਮੈਨੂੰ ਪਤਾ ਜੀ।
ਸਮਾਲ ਸਰ ਜਾਏਗਾ ਬਾਈ?
ਨਹੀਂ ਬਈ, ਸਮਾਲ
ਨਹੀਂ ਜਾਂਦਾ ਬਾਈ। ਢਾਈ ਸੌ ਰੁਪਿਆ ਬੋਲਾ ਬਾਈ ਕਿਤੇ। ਢਾਈ ਸੌ ਰੁਪਏ ਬਾਈ ਜੀ। ਆਓ ਜੀ, ਪੰਜਾਹ ਰੁਪਏ ਦੇ ਦਿਓ
ਲਓ ਜੀ, ਇਹ ਵੀ ਲੱਗ ਗਈ, ਢਾਈ ਸੌ ਰੁਪਏ ਲੱਗ ਗਈ ਜੀ। ਅੱਜ ਜਿਹੜਾ ਰੇਟ ਫਿਰ ਘਟ ਗਿਆ ਜੀ, ਅੱਜ ਫਿਰ ਦੋ ਸੌ ਤੋਂ ਢਾਈ ਸੌ ਦੇ ਵਿੱਚ ਵਿੱਚ ਹੀ ਰਹਿ ਗਈ ਤੂੜੀ।
ਚੱਲ ਤੂੰ ਲੈ ਆਈ ਫਿਰ ਯਾਰ, ਮੈਂ ਚੱਲਾਂ।
ਨਾਗ ਰਹਿ ਗਏ ਤਿੰਨ ਜੀ, ਹੋਰ ਦੋ ਜਾਲੀ ਵਾਲੀਆਂ ਤੇ ਇੱਕ ਪੰਡਾਂ ਵਾਲੀ ਟਰਾਲੀ ਰਹਿ ਗਈ।
ਬੰਗਾਲੀ ਬਸਤੀ ਵੜ ਗਿਆ।
ਇੱਧਰ ਬੋਲ ਆ ਚੱਲੂਗੀ
ਇਹ ਵੀ ਆਪਣੀ ਹੈ ਕੇਵਲ ਟਰਾਲੀ ਬਈ।
ਆ ਲੈ ਗਏ
ਆ ਮੁੰਡਾ ਇਸ ਲੈ ਗਿਆ।
ਜਾਏਗਾ ਪੰਜ ਨਹੀਂ
ਪੰਜ ਕਰਾਂ ਦਾ ਜਾਏ, ਪੰਜ ਕਰਾਂ ਹੀ ਤਾਂ ਜਾਏ।
ਮਾਲਸਰ ਨਹੀਂ ਜਾਂਦਾ।
ਨਹੀਂ ਯਾਰ, ਮਾਲ ਸਰ ਮੁੜ ਕੇ ਹੱਥ ਨਹੀਂ ਹੋ ਜਾਣਾ, ਹੱਥ ਨਹੀਂ ਹੋ ਜਾਊਗਾ ਫਿਰ।
ਪੰਜ ਨਹੀਂ ਵਾਲਾ ਬੋਲ ਸਕਦਾ ਬਈ, ਸਮਾਲਸਰ ਨਹੀਂ ਜਾਂਦਾ। ਬੋਲੋ ਚੱਲ ਬਿੰਦਰ। ਹੈ ਇਹਦਾ ਢਾਈ ਸੌ ਰੁਪਿਆ। ਆਵੇ ਖੜਾ।
ਜਾਵਾਂਗੇ ਤਾਂ ਜੇ ਮਾੜਾ ਰੇਟ ਦਾ ਫਰਕ ਹੋਊ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਬੋਲ ਬੋਲ, ਅੱਸੀ।
ਕਿਉਂ ਵੀ ਬਈ ਰੇਟ ਇਹ ਵੜ ਜਾਂਗੇ ਜਿਵੇਂ।
ਬਾਅਦ ਚ ਲਊਂਗਾ ਪੈਸੇ ਪਹਿਲਾਂ। ਅੱਸੀ ਰੁਪਏ ਬੋਲਾਂਗੇ ਨੇ।
ਤੇਰਾ ਨਾਂ ਟੱਟੂ ਤਾਂ ਫੇਰ ਹੀ ਫੋਨ।
ਦੋ ਸੌ ਅੱਸੀ ਰੁਪਏ ਬਾਈ, ਪੰਜ ਨਹੀਂ ਤਿੰਨ ਸੌ ਰੁਪਏ ਕਿਰਾਇਆ।
ਲਓ ਜੀ, ਇਹ ਵੀ ਲੱਗ ਗਈ, ਦੋ ਸੌ ਅੱਸੀ ਰੁਪਏ ਲੱਗ ਗਈ ਜੀ। ਲਓ ਜੀ, ਟਰਾਲੀਆਂ ਜਿਹੜੀਆਂ ਰਹਿ ਗਈਆਂ ਜਾਲੀ ਵਾਲੀਆਂ ਰਹਿ ਗਈਆਂ ਜੀ ਤਿੰਨ, ਇੱਕ ਹੋਰ ਆਈ ਗਿਆ ਤੇ ਦੋ ਆ ਖੜ ਗਏ ਜੀ।
ਚੱਲ ਖਾ ਬਾਈ ਦੇ ਬਾਈ ਨੂੰ ਯਾਰ।
ਕੱਢ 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 ਤੂੰ ਇਧਰੋਂ ਕੱਢ। ਰਾਤ ਨੂੰ ਰਾਤੇ ਦਾ ਗਿਆ ਵੀ ਕਰ ਲਾ ਜਿਹੜੀ ਮਰਜ਼ੀ ਕਰ ਲਾ।
ਲੈ ਕੇ ਬਈ
ਐਸ
ਖੜਦਾ ਯਾਰ, ਸ਼ਾਨ ਨਾਲ ਲਾਣਾ ਹੋਣਾ
ਉਹ ਭਰਾਵਾ ਤੰਗਲੀ ਲਾਈ ਆ ਗੁਰੇ।
ਇਹ ਪਈ ਹੈ। ਖੁੱਲੀ ਚੋਂ ਵੀ ਕੱਢ ਸਕਦੇ ਹਾਂ ਤੂੜੀ ਦਾ ਅਸੀਂ।
ਕੱਢ ਲਾ ਬਾਈ, ਕੱਢ ਲਾ।
ਓਏ ਲਾ ਕੱਢ ਇੱਥੋਂ ਜਿੰਦਰ, ਚੱਲ
ਮੈਂ ਬਾਈ ਲੈ, ਉਹ ਤਾਂ ਤੰਗਲੀ ਕਰਕੇ ਪੰਗਾ, ਹੱਥ ਨਹੀਂ ਨਾ ਦੂਰ ਤੱਕ ਜਾਂਦਾ।
ਉਹ ਲਾ ਹੋਰ ਦਿੰਨੇ ਆ।
ਲਾ ਲੈ ਬਾਈ।
ਬਸ ਠੀਕ ਹੈ, ਠੀਕ ਹੈ।
ਇਹ ਤਿੰਨ ਢਾਈ ਹਜ਼ਾਰ ਤੁਹਾਡੇ ਨਾਲ।
ਹਾਂ ਚੱਲੋ ਸਮਾਲ ਸਰ।
ਵਾਹ ਸਾਹਿਬ ਖੁੱਲੀ ਹੈ ਨਾ।
ਬੋਲੋ ਬਾਈ ਸਰਬੀ।
ਜਾਣੀ ਤਾਂ ਉਹ ਵੀ ਪੰਡਾ ਨਹੀਂ ਆ ਖੁੱਲੀ ਦੇ ਵਿੱਚ।
ਨਹੀਂ ਅਗਲੇ ਨੇ ਵੇਚਣਾ ਆਪਦਾ।
ਬੋਲੋ ਬੋਲੋ।
ਮਿਲ ਜੂਗਾ।
ਕਿਵੇਂ ਬੰਦੇ ਹੈਗੇ ਆਵੇ?
ਸਿੱਟਣ ਵਾਲਾ ਕਹਿੰਦਾ ਮਿਲ ਜੂ।
ਹਾਂ, ਮਿਲਣਗੇ। ਬੋਲੋ ਬੋਲੋ। ਦੋ ਸੌ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ। ਹਾਂ ਬਈ, ਦੋ ਸੌ ਚਾਲੀ ਰੁਪਏ। ਚੱਲ ਲੈ ਜਾ ਕਰੇ। ਇਹ ਬੋਲੀ ਚੱਲੀ ਜਾਂਦੀ, ਨਹੀਂ ਦੇਣੀ।